ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਤੁਸੀਂ ਦੇਖ ਲਓ ਕਿੰਨੀ ਸੋਹਣੀ ਜੋੜੀ ਲੱਗ ਰਹੀ ਹੈ। ਗੁਰਲੀਨ ਚੋਪੜਾ ਨੇ ਦਵਿੰਦਰ ਸਿੰਘ ਨਾਲ ਵਿਆਹ ਕਰਾਇਆ। ਦਵਿੰਦਰ ਸਿੰਘ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸਨ। ਉਹਨਾਂ ਦੀ ਬਹੁਤ ਸੋਹਣੀ ਜੋੜੀ ਲੱਗ ਰਹੀ ਹੈ। ਤੁਸੀਂ ਸਾਰੇ ਵੀ ਉਹਨਾਂ ਨੂੰ ਵਧਾਈ ਦਿਓ। ਗੁਰਲੀਨ ਚੋਪੜਾ ਨੇ ਬੱਬੂ ਮਾਨ ਦੀ ਫਿਲਮ ਹਸ਼ਰ ਵਿੱਚ ਵੀ ਕਿਰਦਾਰ ਨਿਭਾਇਆ। ਬਹੁਤ ਵਧੀਆ ਉਹਨਾਂ ਨੇ ਐਕਟਿੰਗ ਕੀਤੀ ਸੀ। ਗੁਰਲੀਨ ਚੋਪੜਾ ਸੁਭਾਅ ਦੇ ਵੀ ਬਹੁਤ ਵਧੀਆ ਸਨ। ਉਹਨਾਂ ਨੂੰ ਬਹੁਤ ਵਧੀਆ ਹਮਸਫਰ ਮਿਲਿਆ ਹੈ। ਗੁਰਲੀਨ ਚੋਪੜਾ ਦੇ ਵਿਆਹ ਵਿੱਚ ਸਾਰੇ ਹੀ ਸਿੰਗਰ ਆਏ ਸੀ। ਉਹਨਾਂ ਨੇ ਬਹੁਤ ਸਾਰੀਆਂ ਰੌਣਕਾਂ ਵੀ ਲਾਈਆਂ ਸੀ। ਤੁਸੀਂ ਦੇਖ ਲਓ, ਗੁਰਲੀਨ ਚੋਪੜਾ ਤੇ ਦਵਿੰਦਰ ਸਿੰਘ ਬਹੁਤ ਵਧੀਆ ਹੀ ਨੱਚ ਰਹੇ ਸਨ। ਉਹਨਾਂ ਨੂੰ ਬਹੁਤ ਵਿਆਹ ਦਾ ਚਾਅ ਸੀ। ਉਹਨਾਂ ਨੇ ਰਲ ਕੇ ਖੁਸ਼ੀ ਮਨਾਈ। ਉੱਥੇ ਸਤਵਿੰਦਰ ਬਿੱਟੀ ਨੇ ਵੀ ਉਹਨਾਂ ਨਾਲ ਖੂਬ ਭੰਗੜਾ ਪਾਇਆ ਤੇ ਉਹਨਾਂ ਨੂੰ ਬਹੁਤ ਹੀ ਚਾਅ ਸੀ ਵਿਆਹ ਦਾ। ਗੁਰਲੀਨ ਚੋਪੜਾ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਧੰਨਵਾਦ।